ਜਨਾਨੀ ਵੱਲੋਂ ਤੰਗਲੀ ਹੱਥ 'ਚ ਫੜ ਕੇ ਹਮਲਾ ਕਰਦੇ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਕਿਸੇ ਫਿਲਮ ਦਾ ਸੀਨ ਨਹੀਂ, ਸਗੋਂ ਫਿਰੋਜ਼ਪੁਰ ਦੇ ਵਿੱਚ ਬਣਿਆ ਅਸਲ ਸੀਨ ਹੈ, ਜਿੱਥੇ ਇੱਕ ਪਾਸੇ ਬੰਦਾ ਮੋਟਰਸਾਈਕਲ ਤੋਂ ਕੱਖਾਂ ਦੀ ਪੰਡ ਉਤਾਰਦੇ ਸਾਰ ਹੀ ਘਰ ਦੇ ਗੇਟ ਅੱਗੇ ਪਏ ਇੱਟਾਂ ਨੂੰ ਚੱਕ ਕੇ ਵਗਾ ਕੇ ਮਾਰਨ ਲੱਗਦਾ ਹੈ, ਤਾਂ ਅੱਗੋਂ ਗੁੱਸੇ ਵਿੱਚ ਆਈ ਜਨਾਨੀ ਹੱਥ ਦੇ ਵਿੱਚ ਤੰਗਲੀ ਫੜ ਕੇ ਸਿੱਧਾ ਹਮਲਾ ਕਰ ਦਿੰਦੀ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਤੁਸੀਂ ਵੀ ਦੇਖੋ ਕਿਸ ਤਰੀਕੇ ਨਾਲ ਇਸ ਜਨਾਨੀ ਨੇ ਚੰਡੀ ਦਾ ਰੂਪ ਧਾਰਨ ਕਰ ਲਿਆ। ਆਖਰ ਮਾਮਲਾ ਕੀ ਹੈ, ਉਹ ਤੇ ਵੀ ਪਾਵਾਂਗੇ ਚਾਨਣਾ। ਸਭ ਤੋਂ ਪਹਿਲਾਂ ਨਜ਼ਰ ਮਾਰੀਏ ਇਹਨਾਂ ਤਸਵੀਰਾਂ ਤੇ। ਘਟਨਾ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਦੇ ਪਿੰਡ ਵਾਦੀ ਕੇ ਥਾਣਾ ਲੱਖੋ ਕੇ ਬਹਿਰਾਮ ਵਿੱਚ ਵਾਪਰੀ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਦੌਰਾਨ ਇੱਕ ਔਰਤ ਗੰਭੀਰ ਜ਼ਖਮੀ ਹੋਈ ਹੈ। ਪੀੜਤ ਔਰਤ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਔਰਤ ਨੇ ਦੱਸਿਆ ਕਿ ਉਹਨਾਂ ਦਾ ਵੱਟ ਦਾ ਰੌਲਾ ਸੀ, ਜਿਹਦੇ ਚੱਲਦੇ ਇਹ ਲੜਾਈ ਝਗੜਾ ਹੋਇਆ।
ਕਸ਼ਮੀਰ ਕੌਰ।
ਕਸ਼ਮੀਰ ਕੌਰ ਕੀ ਲੱਗਦੇ ਨੇ?
ਇਹ ਮੇਰੇ ਭੂਆ ਜੀ ਆ।
ਭੂਆ ਜੀ?
ਹਾਂਜੀ।
ਇਹ ਕੁੱਟਮਾਰ ਹੋਈ ਕਿਹਨਾਂ ਨੇ ਕੀਤੀ, ਕਿਉਂ ਕੀਤੀ?
ਇਹ ਤਾਂ ਇਹਨਾਂ ਦੇ ਮਤਲਬ ਭੂਆ ਜੀ ਦੇ ਜੇਠ ਦੇ ਬੱਚੇ ਆ, ਉਹਨਾਂ ਨੇ ਕੀਤੀ ਆ।
ਕੀ ਜ਼ਮੀਨ ਦਾ ਰੌਲਾ?
ਹਾਂਜੀ।
ਕੀ ਵੱਟ ਦਾ ਕੀ ਰੌਲਾ, ਮਤਲਬ ਕਬਜ਼ਾ ਕਰਨਾ ਚਾਹੁੰਦੇ, ਕੀ ਕਾਰਨ?
ਹਾਂਜੀ, ਇਹ ਮਤਲਬ ਫੁੱਫੜ ਜੀ ਵੱਟ ਪਾ ਕੇ ਆਏ ਸੀਗੇ, ਇਹਨਾਂ ਦੀ ਖੁਦ ਦੀ ਜ਼ਮੀਨ ਸੀਗੀ ਔਰ ਇਹ ਉਹਨਾਂ ਨੂੰ ਕਹਿੰਦੇ ਤੁਸੀਂ ਸਾਡੀ ਪੈਲੀ 'ਚ ਵੱਟ ਪਾ ਕੇ ਆਏ ਆ। ਹਾਂਜੀ।
ਉਹਦੀ ਰੰਜਿਸ਼ ਰੱਖਦੇ ਸੀ?
ਹਾਂਜੀ।
ਕੁੱਟਮਾਰ ਕਿਹਨੇ ਕਿਹਨੇ ਕੀਤੀ ਹੈ?
ਇਹਨਾਂ ਦੇ ਮਤਲਬ ਤਾਇਆ ਜੀ ਦੇ ਨੌ ਪੁੱਤਰ ਸੀਗੇ, ਉਹਨਾਂ ਦਾ ਇੱਕ ਬੇਟਾ ਫੌਜੀ ਆ। ਉਹ ਉਹਨਾਂ ਨੇ ਸਾਨੂੰ ਫੋਨ ਕਰਕੇ ਕਹਿੰਦੇ ਆ ਕਿ ਅਸੀਂ ਮਤਲਬ ਇਹਨਾਂ ਨੂੰ ਮਾਰ ਕੇ ਤੇ ਇਹਨਾਂ ਦੀ ਮੰਜੀ ਚੱਕਣ ਲਈ ਇਹਦੇ ਨਾਨਕੇ ਆਣਗੇ, ਹੋਰ ਕੋਈ ਅੱਗੇ ਨਹੀਂ ਆਏਗਾ।
ਐਡੇ ਕੁ ਖੂਨ ਦੇ ਪਿਆਸੇ ਹੋ ਗਏ ਨੇ ਪਰਿਵਾਰ ਨਾਲ?
ਹਾਂਜੀ।
ਹੈਂ?
ਰਿਕਾਰਡਿੰਗਾਂ ਸਾਡੇ ਕੋਲ ਹੈਗੀ ਆ ਬਕਾਇਦਾ। ਇਹਨਾਂ ਦਾ ਮੁੰਡਾ ਜਿਹੜਾ ਫੌਜੀ ਲੱਗਿਆ ਹੋਇਆ, ਉਹ ਕਹਿ ਰਿਹਾ ਹੈ ਕਿ ਅਸੀਂ ਤੁਹਾਡੀ ਭੂਆ ਦੇ ਮੁੰਡੇ ਨੂੰ ਮਾਰ ਦਾਂਗੇ ਔਰ ਅਸੀਂ ਉਹਦੇ ਨਾਨਕੇ ਆਣਗੇ ਔਰ ਇਹਨਾਂ ਨੂੰ ਚੱਕ ਲੈਣਗੇ।
ਕਾਫੀ ਠੀਕ ਹੈ।
ਹਾਂਜੀ।
ਨਾਲ ਹੀ ਸਾਡੇ ਘਰ ਦੇ ਨੇ, ਵਾਦੀਆਂ ਦੇ, ਵਾਦੀਆਂ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਨਾਮ ਤੁਹਾਡਾ?
ਸੰਤੋ ਬਾਈ।
ਉਹ ਤਾਂ ਬਾਈ, ਜਿਹੜੀ ਕੁੱਟਮਾਰ ਹੋਈ ਕਿਹਨੇ ਕੀਤੀ ਤੇ ਕਿਉਂ ਹੋਈ?
ਇਹਨੇ ਕੀਤੀ, ਬੱਬੂ ਦਿਲਬਾਗ ਨੇ।
ਕੀ ਲੱਗਦਾ ਤੁਹਾਡਾ?
ਜੇਠ ਦਾ ਮੁੰਡਾ।
ਤੇ ਕਿਉਂ, ਕੀ ਰੰਜਿਸ਼ ਕਿਉਂ ਰੱਖਦਾ, ਕੀ ਕਾਰਨ?
ਰੰਜ ਰੱਖਦਾ ਸਾਡੇ ਮੁੰਡੇ ਨਾਲ ਹੀ ਵੀ ਇਹਨਾਂ ਦੇ ਇੱਕ ਮੁੰਡਾ ਹੈ ਤੇ ਅਸੀਂ ਕਬਜ਼ਾ ਕਰਨਾ ਪੈਲੀ ਦਾ।
ਕੀ ਵੱਟ ਦਾ ਰੌਲਾ ਹੈ?
ਹਾਂ, ਵੱਟ ਦਾ ਰੌਲਾ, ਸਾਨੂੰ ਵੱਟ ਲੰਘਣ ਹੀ ਨਹੀਂ ਦਿੰਦਾ। ਆਂਹਦਾ ਤੁਹਾਨੂੰ ਵੱਟ ਲੰਘਣ ਹੀ ਨਹੀਂ ਦੇਣਾ, ਪੈਲੀ ਤੁਹਾਨੂੰ ਵਾਹਣ ਹੀ ਨਹੀਂ ਦੇਣੀ।
ਖੇਤਾਂ 'ਚ ਘਰ ਤੁਹਾਡਾ?
ਹਾਂ, ਬਾਹਰ ਬਣੇ ਫਿਰਨੀ ਤੇ ਗਏ ਨੇ।
ਹਾਂ।
ਤੇ ਕੀ ਹੁਣ ਜਿਹੜੀ ਕੁੱਟਮਾਰ ਕੀਤੀ, ਕਿਉਂ ਵਜ੍ਹਾ ਕੀਤੀ, ਕੀ ਕਾਰਨ ਹੈ?
ਹੁਣ ਵਜ੍ਹਾ ਕੀਤੀ ਹੈ, ਸਾਡਾ ਖੇਤ ਸਾਡਾ ਵੱਖਰਾ, ਅਸੀਂ ਪੈਲੀ ਮੁੱਲ ਲਈ ਸੀ, ਜਿੱਥੇ ਮੇਰੇ ਗਲ ਪਹਿਲਾਂ ਪਿਆ ਹੈ ਸ਼ਨੀਵਾਰ ਕੀ ਨੀ।
ਹਾਂ ਹਾਂ ਹੂੰ,
ਉੱਥੇ ਜਾ ਕੇ ਗਾਲਾਂ, ਸਾਰੇ ਪਰਿਵਾਰ ਗਿਆ, ਚਲ ਮੇਰਾ ਜੇਠ ਵੀ ਗਿਆ, ਚਲ ਜਠਾਣੀ ਵੀ, ਤਿੰਨ ਜੀ ਇਹ ਨੇ, ਦਿਲਬਾਗ ਫੌਜਣ ਏ ਤੇ ਉਹਦੇ ਘਰ ਦੀ, ਪੰਜ ਜੀ ਮੇਰੇ ਗਲ ਉੱਥੇ ਜਾ ਤੇ ਇਹ ਲਲਕਾਰਾ ਮਾਰਦਾ ਮੇਰਾ ਜੇਠ ਵੀ ਇਹਨੂੰ ਫੜ ਲੈ ਆਦੀ ਚਾਚੀ ਨੂੰ।
ਹੂੰ, ਹੂੰ। ਤੁਹਾਡੇ ਤੇ ਕੀ ਮਾਰਿਆ ਕੀ ਹੈ?
ਇਹ ਕੁਹਾੜੀ ਮਾਰੀ ਸੀ।
ਅੱਛਾ ਜੀ, ਵੀਡੀਓ ਵੀ ਹੈਗੀਆਂ ਨੇ ਕੁੱਟਮਾਰ ਦੀਆਂ, ਜਿਹੜੀ ਕੁੱਟਮਾਰ ਤੁਹਾਡੇ ਨਾਲ ਕਰ ਰਹੇ ਨੇ?
ਹਾਂ, ਇਹ ਕੱਲ੍ਹ ਵਾਲੀਆਂ ਹੈਗੀਆਂ ਨੇ।
ਵੀਡੀਓ ਬਣਾਈਆਂ ਹੋਈਆਂ ਨੇ। ਇਹ ਹਮਲਾ ਤੁਹਾਡੇ ਤੇ ਕੀਤਾ ਨੇ ਗੇਟ ਦੇ ਬਾਹਰ ਹੀ?
ਹਾਂ, ਅਗਲੀ ਨੀ। ਹਾਂ, ਗੇਟ ਦੇ ਬਾਹਰ ਆਪਣੇ ਬੂਹੇ ਦੇ ਅੱਗੇ ਗਏ ਨੇ।
ਅੱਛਾ ਅੱਛਾ, ਤੁਸੀਂ ਵੀ ਆਪਣਾ ਬਚਾਅ ਕਰਨ ਲਈ ਕੀ ਹੈ?
ਹਾਂ ਹਾਂ, ਬਚਾਅ ਕਰਨ ਲੱਗੇ, ਫਿਰ ਅਸੀਂ ਵੀਰੇ ਕੋਈ ਚੀਜ਼ ਤਾਂ ਚੱਕਣੀ ਸੀਗੀ ਨਹੀਂ।
ਹਾਂ ਹਾਂ।
ਹਾਂ, ਉਹ ਮਾਰੀ ਗਏ ਨੇ ਸਾਨੂੰ ਫਿਰ ਕੇ।
ਕੀ ਹੋਰ ਤੁਹਾਡੇ ਤੇ ਕੀ ਕੁਹਾੜੀ ਮਾਰੀ ਨੇ ਤੇ?
ਹਾਂ, ਕੁਹਾੜੀ ਮਾਰੀ ਸੀ।
ਹੋਰ ਕੀ ਮਾਰਿਆ ਹੈ?
ਹੋਰ ਕੁਛ ਨੀ ਮਾਰਾ ਨੇ।
ਕਿਹਨੇ ਮਾਰੀ ਕੁਹਾੜੀ?
ਜੇ ਕੁਹਾੜੀ ਜੇਠ ਦੇ ਮੁੰਡੇ ਨੇ ਮਾਰੀ, ਦਿਲਬਾਗ ਨੇ, ਤੇ ਜਿਹੜੀ ਵਹੁਟੀਆਂ ਨੇ ਦੋ, ਇੱਕ ਭਰਜਾਈ ਤੇ ਇੱਕ ਉਹਦੇ ਘਰ ਦੀ, ਉਹ ਲਲਕਾਰਾਂ ਮਾਰਦੀਆਂ ਨੇ, ਫੜ ਲਿਆ ਸੀ ਮਗਰ ਹੈਗੀਆਂ ਕੀ ਨਹੀਂ।
ਹੋਰ ਲਲਕਾਰਾ ਮਾਰ। ਹਾਂ। ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂ। ਹਾਂ, ਹੋਣੀ ਚਾਹੀਦੀ, ਬਹੁਤ ਹੋਣੀ ਚਾਹੀਦੀ। ਮੇਰੇ ਨਾਲ ਮੈਨੂੰ ਰਵਾਂਦੀਆਂ ਪਈਆਂ ਨੇ ਨਾ, ਮੇਰੇ ਪੁੱਤਰ ਦਾ ਨੇ ਛੱਡਣਾ ਹੀ ਨਹੀਂ, ਇਹਨੂੰ ਟੁਰਨ ਜੋਗਾ ਨਹੀਂ ਛੱਡਣਾ।
ਠੀਕ।
ਇਹ ਦਿਲਬਾਗ ਵੀ ਇਸ ਤਰ੍ਹਾਂ ਦਾ। ਮੈਂ
ਕਿਹੜੇ ਕਿਹੜੇ ਥਾਣੇ ਨੇ ਦਿੱਤੀ ਪਹਿਲਾਂ ਸ਼ਿਕਾਇਤ?
ਆਪਣੇ ਲੱਖੋ ਕਿ ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ। ਮੈਨੂੰ ਸਭ ਝਿੜਕਾਂ ਦਿੱਤੀਆਂ ਨੇ, ਐਵੇਂ ਬੀਬੀਆਂ ਟੁਰ ਪੈਂਦੀਆਂ ਨੇ, ਮੇਰੇ ਲਿਗੜੇ ਹੋਏ ਮਿੱਟੀ ਨਾਲ ਲਿਬੜੇ ਹੋਏ ਸੀ। ਕੋਈ ਸਾਡੀ ਸੁਣਾਈ ਨਹੀਂ ਹੋਈ, ਕੁਛ ਨਹੀਂ।
ਕਾਰਵਾਈ ਹੋਣੀ ਚਾਹੀਦੀ।
ਹਾਂ, ਕਾਰਵਾਈ ਫੁੱਲ ਹੋਣੀ ਚਾਹੀਦੀ ਹੈ।
ਦੇਖਿਆ ਜਾਵੇ ਤਾਂ ਅੱਜ ਕੱਲ੍ਹ ਕਿਸੇ ਦੇ ਵਿੱਚ ਨਰਮਾਈ ਦੇਖਣ ਨੂੰ ਨਹੀਂ ਮਿਲਦੀ, ਛੋਟੀਆਂ-ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰ ਲੈਂਦੀਆਂ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।